ਮੈਂ ਕਿਰਨਦੀਪ, ਪੰਜਾਬ ਟਾਈਮਜ਼ ਟੀਵੀ ਦੇ ਵਿੱਚ ਤੁਹਾਡਾ ਸਵਾਗਤ ਕਰਦੀ
ਕੀ ਕੁਛ
ਅ, ਸਾਡੇ ਕੋਲ ਇਸ ਟਾਈਮ ਅਬਾਊਟ ਇੱਕ ਸੌ ਪੰਜ ਕੇਸ ਆ ਚੁੱਕੇ ਆ ਤੇ ਜਿਹਦੇ ਚ ਅਸੀਂ ਅ, ਜਿਹੜਾ ਜਿਹੜਾ ਪਹਿਲਾਂ ਬਣਦਾ ਸੀ ਕਿ ਅਸੀਂ ਸ਼ੋਅ ਕਾਜ਼ ਨੋਟਿਸਸ ਅਬਾਊਟ ਚਾਲੀ ਪੰਤਾਲੀ ਕੇਸਸ 'ਚ ਜਾਰੀ ਕੀਤਾ ਤੇ ਗਿਆਰਾਂ ਕੇਸਸ ਇਸ, ਇਸ ਟਾਈਮ ਜਿਹੜੇ ਪਾਸਪੋਰਟ ਹੈ, ਇਸ ਟਾਈਮ ਅਸੀਂ ਇੰਪਾਊਂਡ ਕਰ ਲਏ। ਜ਼ਿਆਦਾ cases U K, Canada, U S A ਦੇ ਵਿੱਚੋਂ ਕੇਸਸ ਆਉਂਦੇ ਕਿ ਜਿੱਥੇ ਬੰਦੇ ਇੱਥੇ ਆਉਂਦੇ ਆ ਤੇ ਉਹ ਵਿਆਹ ਕਰਕੇ ਚਲੇ ਜਾਂਦੇ ਆ ਤੇ ਉਸ ਤੋਂ ਬਾਅਦ ਚ ਵਾਪਸ ਨਹੀਂ ਆਉਂਦੇ। ਕੰਪਲੇਂਟਸ ਆ ਰਹੀਆਂ ਰੈਗੂਲਰਲੀ, ਅਬਾਊਟ ਅੱਠ ਦਸ ਕੰਪਲੇਂਟ ਸਾਡੇ ਕੋਲ ਰੋਜ਼ ਆ ਜਾਂਦੀਆਂ ਤੇ ਅਸੀਂ ਮਤਲਬ ਜਿਹੜਾ ਇਸ ਅ, ਨੂੰ ਮਤਲਬ ਅ, ਮੁਹਿੰਮ ਨੂੰ ਹੁੰਗਾਰਾ ਦੇਣ ਲਈ ਅਸੀਂ ਅੱਠ ਮਾਰਚ ਨੂੰ ਮਤਲਬ ਆਪਣੇ ਆਫਿਸ ਦੇ ਵਿੱਚ ਇਹ ਇੰਟਰਨੈਸ਼ਨਲ ਵੂਮਨ ਡੇ ਤੇ ਅ, ਅਸੀਂ ਇੱਥੇ ਇੱਕ ਸਪੈਸ਼ਲ ਪਾਸਪੋਰਟ ਅਦਾਲਤ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਜਿਹੜੇ ਅ, ਇ- ਇੱਕ ਤਾਂ ਜਿਹੜੀਆਂ ਨਾਰਮਲ ਜਿਹੜੀਆਂ ਅ, ਲੜਕੀਆਂ ਨੂੰ ਤੇ ਜਿਹੜੇ ਲੇਡੀਜ਼ ਨੂੰ ਪਾਸਪੋਰਟ ਰਿਲੇਟਡ ਪ੍ਰੋਬਲਮ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਔਨ the spot solve ਕਰਨ ਦੀ ਤੇ ਦੂਜੇ ਅਸੀਂ ਸਪੈਸ਼ਲ ਹੀਅਰਿੰਗ ਦੇਵਾਂਗੇ ਅ, ਉਹਨਾਂ ਲੇਡੀਜ਼ ਦਾ ਜਿਨ੍ਹਾਂ ਨੇ ਜਿਨ੍ਹਾਂ ਦੇ ਹਸਬੰਡ ਉਹਨਾਂ ਨੂੰ ਧੋਖਾ ਦੇ ਕੇ ਬਾਹਰ ਚਲੇ ਗਏ। ਹੁਣ ਤੱਕ
ਸਰ, ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਇੰਡੀਅਨ ਪਾਸਪੋਰਟ ਨਹੀਂ ਹੈ, ਫੋਰਨ ਪਾਸਪੋਰਟ ਹੈਗੇ ਆ, ਉਹਨਾਂ ਦੇ ਬਾਰੇ ਚ ਤੁਸੀਂ ਕੀ ਕਰੋਗੇ?
ਬੇਸਿਕਲੀ ਅਸੀਂ ਦੇਖਿਆ ਜਾਵੇ ਤਾਂ ਅਸੀਂ ਆਲਮੋਸਟ ਮਤਲਬ ਜਿਹੜੇ ਸਾਡੇ ਕੋਲ ਕੇਸਸ ਆਉਂਦੇ ਆ, ਉਹ ਚ ਅਬਾਊਟ ਪਚੱਤਰ ਅੱਸੀ ਪਰਸੈਂਟ ਕੇਸਸ ਦੇ ਵਿੱਚ ਇੰਡੀਅਨ PASSPORTS ਹੁੰਦੇ ਆ। ਸੋ ਜਿਹੜੇ ਫੋਰਨ PASSPORTS ਹੈਗੇ ਜਿਨ੍ਹਾਂ ਕੋਲ, ਅਸੀਂ ਉਹਨਾਂ ਨੂੰ ਐਮਬੈਸੀ ਨੂੰ ਲਿਖ ਸਕਦੇ ਹਾਂ। ਹੋਰ ਤੋਂ ਇਲਾਵਾ ਮਤਲਬ ਸਾਡੇ ਕੋਲ ਪਰਸਨਲੀ ਅਥਾਰਟੀ ਨਹੀਂ ਹੈਗੀ ਕਿ ਉਹ PASSPORTS ਨੂੰ IMPOUND ਕਰ ਸਕਦੇ। जी, उसके केस में हमने इमीडिएटली पासपोर्ट उनके जब्त कर लिए हैं और उनकी इवन हस्बैंड की ईमेल भी आई थी, जिसमें उन्होंने लिखा है कि उनका जो मार्च तक दो हज़ार ग्यारह तक उनका वीज़ा है और उनको पासपोर्ट उन्होंने अपील किया है कि हमें पा- उन्होंने मतलब उनके पासपोर्ट दे दिया जाए, otherwise he will be declared illegal उस कंट्री में और उनको मतलब डिपोर्ट होना पड़ेगा। उनके केस में ऑलरेडी यहाँ अदालत में केस चल रहा है और वो अदालत में पर्सनली अपीयर नहीं हो रहे। तो क्या है कि हमारी इस एफर्ट से क्या होगा कि जैसे हमने उनके पासपोर्ट जब्त कर लिए हैं, वो उनको यहाँ इंडिया वापस आना पड़ेगा और अ, जैसे वो केस लड़ेंगे तो एटलीस्ट को अ, जो कुछ उनकी वाइफ की, उनकी बेटी को कुछ कंपनसेशन मिलेगी। तो अ, मतलब एटलीस्ट ये है कि हमारी एफर्ट से वो बंदा ट्रायल के लिए तो यहाँ आएगा और कुछ तो नतीजा निकलेगा केस का। अगर सात आठ साल से तो ही वो अपने देश वापस नहीं आ रहे।
ਹਾਂ। ਪੰਜਾਬ ਟਾਈਮਜ਼ ਟੀਵੀ ਤੁਹਾਨੂੰ ਸਮਾਜ ਦੇ ਹੋਰ ਵੀ ਪਹਿਲੂਆਂ ਬਾਰੇ ਜਾਣੂ ਕਰਵਾਉਂਦਾ ਰਹੇਗਾ, ਸੋ ਦੇਖਦੇ ਰਹੋ ਪੰਜਾਬ ਟਾਈਮਜ਼ ਟੀਵੀ।